ਇਹ ਜੋ ਅਸੀਂ ਮਤਾ ਕੀਤਾ ਹੈ, ਮਤੇ 'ਚ ਅਸੀਂ ਇਹੋ ਹੀ ਗੱਲ ਕਹੀ ਹੈ ਕਿ ਆਓ ਭਰਾਓ, ਪੰਜਾਬ ਦੇ ਵੱਡੇ ਵੱਡੇ ਮਸਲੇ ਨੇ, ਸਿੱਖ ਕੌਮ ਦੇ ਮਸਲੇ ਨੇ, ਸਾਡੇ ਧਰਮ ਦੇ ਮਸਲੇ ਨੇ, ਜੋ ਅਸੀਂ ਆਜ਼ਾਦੀ ਤੋਂ ਪਹਿਲਾਂ ਏਡੀ ਵੱਡੀ ਕੁਰਬਾਨੀ ਕਰਕੇ 10 ਲੱਖ ਸਾਡੇ ਭੈਣ ਭਾਈ ਮਾਂ ਪਿਓ ਮਰਵਾ ਕੇ ਔਰ ਸਾਰੇ ਇੱਥੇ ਉੱਜੜ ਕੇ ਆ ਕੇ ਝੁੱਗੀਆਂ 'ਚ ਵਸੇ, ਸਾਨੂੰ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਜੋ ਸਾਡੇ ਨਾਲ ਪਹਿਲਾਂ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦੇ ਮੁੱਕਰ ਗਏ। ਜੋ ਸਾਨੂੰ ਮਾਨ ਸਨਮਾਨ ਦੀਆਂ ਗੱਲਾਂ ਕੀਤੀਆਂ ਸੀ, ਬਹਾਦਰ ਕੌਮ ਹੈ, ਇਸ ਦੀ ਕੋਈ ਗੱਲ ਉਲਟਾਈ ਨਹੀਂ ਜਾਏਗੀ, ਜੋ ਇਸ ਦਾ ਧਰਮ ਹੈ ਉਹ ਸੁਰੱਖਿਅਤ ਹੋਏਗਾ। ਅੱਜ ਨਾ ਸਾਡਾ ਧਰਮ ਸੁਰੱਖਿਅਤ ਹੈ, ਨਾ ਸਾਡੀ ਕੌਮ ਸੁਰੱਖਿਅਤ ਹੈ, ਨਾ ਇਹ ਘੱਟ ਗਿਣਤੀ ਦਾ ਸੂਬਾ ਹੈ ਜਿਹੜਾ ਜੋ ਸਾਡਾ ਵਿਧਾਨ ਹੈ ਫੈਡਰਲ ਤੇ ਜਿਹੜਾ ਹੈ ਸਰਬ ਧਰਮ ਦਾ, ਕੋਈ ਇਸ ਧਰਮ ਦੇ ਵਿੱਚ ਧਰਮ 'ਚ ਵਿਸ਼ਵਾਸ ਨਹੀਂ ਰੱਖਦਾ ਸਾਡਾ ਵਿਧਾਨ। ਤੇ ਦੋਨੋਂ ਚੀਜ਼ਾਂ ਨਾ ਫੈਡਰਲ ਰਹਿ ਗਿਆ ਤੇ ਨਾ ਧਰਮ 'ਚ ਨਿਰਪੱਖ ਰਹਿ ਗਿਆ। ਅੱਜ ਧਰਮ ਤੇ ਵੀ ਅਸੀਂ ਇਕੱਲੇ ਹੀ ਨਹੀਂ, ਜਿੰਨੀਆਂ ਕਮਿਊਨਿਟੀਆਂ ਨੇ, ਮੁਸਲਮਾਨ ਹੈ, ਈਸਾਈ ਹੈ ਔਰ ਪਾਰਸੀ ਹੈ ਔਰ ਸਿੱਖ ਹੈ, ਸਾਰੇ ਦੁਖੀ ਆ ਕਿ ਹਰ ਥਾਂ ਦਖਲ ਦਿੱਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀਆਂ ਬੋਲੀਆਂ, ਕਿਸ ਤਰ੍ਹਾਂ ਦੇ ਐਮਪੀ, ਇਲੈਕਟਿਡ ਐਮਪੀ, ਮੈਂ ਨਾਂ ਨਹੀਂ ਲੈਂਦਾ ਪਾਰਟੀ ਦਾ, ਲੇਕਿਨ ਤੁਹਾਡੇ ਸਭ ਦੇ ਸਾਹਮਣੇ ਕਿ ਕਿੰਨੀਆਂ ਕਿੰਨੀਆਂ ਉਹ ਇਸ ਤਰ੍ਹਾਂ ਦੀਆਂ ਸਪੀਚਾਂ ਕਰਦੇ ਨੇ ਜਿਹੜੀਆਂ ਕਿ ਤੁਰਤ ਹੀ ਅੱਗ ਲੱਗ ਜੇ ਸਾਰੇ ਦੇਸ਼ ਨੂੰ। ਇਸ ਕਰਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਦੇਸ਼ ਨੂੰ ਚਲਾਉਣ ਵਾਲੇ ਕਰਦੇ ਕੀ ਨੇ। ਇੱਕ ਏਡੀ ਬਹਾਦਰ ਕੌਮ ਜਿਹਨੇ ਸਦਾ ਇਸ ਕੌਮ ਦਾ ਦੁਨੀਆ 'ਚ ਡੰਕਾ ਵੱਜਦਾ ਹੈ, ਕਦੇ ਅਫਗਾਨਿਸਤਾਨ ਵਰਗਾ ਸੂਬਾ ਨਾ ਕਦੇ ਕਿਸੇ ਦੇ ਕਬਜ਼ੇ 'ਚ ਆਇਆ, ਨਾ ਕਦੇ ਆਉਣਾ ਹੈ। ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਦੁਨੀਆ 'ਚ ਧਰਮ ਨਿਰਪੱਖ ਰਾਜ, ਇੱਕ ਦੁਨੀਆ ਦਾ ਇੱਕ ਨੰਬਰ ਰਾਜ ਸੀ, ਅੱਜ ਵੀ ਯਾਦ ਕੀਤਾ ਜਾਂਦਾ ਹੈ। ਔਰ ਉਸ ਦਾ ਹਰੀ ਸਿੰਘ ਨਲੂਆ ਜਰਨੈਲ ਜਿਹੜਾ ਐਡਾ ਬਹਾਦਰ ਸੀ, ਜਿਹਨੇ ਅਫਗਾਨਾਂ ਨੂੰ ਸਿੱਧੇ ਕੀਤਾ ਸੀ, ਅੱਜ ਤੱਕ ਉਹਦਾ ਨਾਂ ਲੈ ਕੇ ਮਾਂ ਜਦੋਂ ਬੱਚਾ ਰੋਂਦਾ ਤਾਂ ਉਹ ਅਫਗਾਨਸਤਾਨੀ ਜਿਹੜੀਆਂ ਬੀਬੀਆਂ ਨੇ ਉਹ ਕਹਿੰਦੀਆਂ ਮਾਊ ਆਜੂ, ਜਾਣੀ ਹਰੀ ਸਿੰਘ ਨਲੂਏ ਨੂੰ ਇੰਨਾ ਖਤਰਨਾਕ ਗਿਣਿਆ ਸੀ ਕਿ ਐਡਾ ਤਕੜਾ ਬਹਾਦਰ ਹੈ, ਆ ਗਿਆ ਤੇ ਪਤਾ ਨਹੀਂ ਕੀ ਕਰ ਦੇਗਾ, ਇੰਨੀ ਧਾਕ ਸੀ। ਅੱਜ ਉਸ ਕੌਮ ਨਾਲ ਹੋ ਕੀ ਰਿਹਾ? ਅੱਜ ਸਾਡੇ।